ਬੀਤੇ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ ਉੱਤੇ ਇੱਕ ਕੁੜੀ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਨੂੰ ਕਿ ਟਰੈਕਟਰ ਵਾਲੀ ਕੁੜੀ ਤੇ Uppal Farm ਵਾਲਿਆਂ ਦੀ ਕੁੜੀ ਵੀ ਕਿਹਾ ਜਾਂਦਾ ਹੈ। ਉਸ ਵੀਡੀਓ ਦਾ ਸੱਚ ਅੱਜ ਸਾਹਮਣੇ ਆ ਚੁੱਕਿਆ ਹੈ। ਟਰੈਕਟਰ ਵਾਲੀ ਕੁੜੀ ਗੌਰੀ ਨੇ ਖੁਦ ਆਪਣੇ ਇੰਟਰਵਿਊ ਦੇ ਵਿੱਚ ਦੱਸਿਆ ਕਿ ਇਹ ਜੋ ਵੀਡੀਓ ਵਾਇਰਲ ਕੀਤੀਆਂ ਜਾ ਰਹੀਆਂ ਨੇ, ਇਹ ਮੇਰੇ ਬੁਆਏਫ੍ਰੈਂਡ ਪ੍ਰਭ ਦੁਆਰਾ ਹੀ ਕੀਤੀਆਂ ਜਾ ਰਹੀਆਂ ਨੇ। ਮੇਰਾ ਤੇ ਮੇਰੇ ਬੁਆਏਫ੍ਰੈਂਡ ਪ੍ਰਭ ਦਾ ਰਿਸ਼ਤਾ ਇੰਨਾ ਕੁ ਵਧੀਆ ਸੀ, ਸਾਡੀ ਅੰਗੇਜਮੈਂਟ ਹੋ ਚੁੱਕੀ ਸੀ ਤੇ ਮੈਂ ਸੋਚਦੀ ਸੀ ਕਿ ਮੇਰਾ ਅੱਗੇ ਜਾ ਕੇ ਵਿਆਹ ਹੋਣ ਵਾਲਾ ਗਾ। ਕਰਕੇ ਮੈਂ ਇਸ ਦੇ ਨਾਲ ਇਸ ਰਿਲੇਸ਼ਨਸ਼ਿਪ ਦੇ ਵਿੱਚ, ਫਿਜ਼ੀਕਲ ਰਿਲੇਸ਼ਨ ਦੇ ਵਿੱਚ ਆਈ ਤੇ ਮੈਨੂੰ ਨਹੀਂ ਸੀ ਪਤਾ ਕਿ ਇਹ ਮੇਰੀਆਂ ਇਸ ਵੀਡੀਓ ਦਾ ਇੰਨਾ ਗਲਤ ਯੂਜ਼ ਕਰੇਗਾ। ਇਸ ਨੇ ਪਹਿਲਾਂ ਤਾਂ ਮੇਰੀਆਂ ਬਹੁਤ ਸਾਰੀਆਂ ਵੀਡੀਓ ਬਣਾਉਂਦਾ ਰਿਹਾ ਤੇ ਉਸ ਤੋਂ ਬਾਅਦ ਜਦੋਂ ਮੈਂ ਇਸ ਨੂੰ ਮਨ੍ਹਾ ਕਰਦੀ ਰਹੀ, ਇਹ ਮੈਨੂੰ ਬਲੈਕਮੇਲ ਕਰਦਾ ਰਿਹਾ ਉਸ ਵੀਡੀਓ ਨੂੰ ਲੈ ਕੇ। ਕਹਿੰਦਾ ਕਿ ਮੈਂ ਤੇਰੀਆਂ ਇਹ ਵੀਡੀਓ ਨੈੱਟ ਦੇ ਉੱਤੇ ਵਾਇਰਲ ਕਰ ਦੂੰਗਾ, ਜਿਸ ਦੇ ਕਿ ਸਕਰੀਨਸ਼ਾਟ ਚੈਟ ਦੇ ਤੁਸੀਂ ਦੇਖ ਸਕਦੇ ਹੋਗੇ। ਜਦੋਂ ਪਾਣੀ ਸਿਰ ਤੋਂ ਉੱਪਰ ਦੀ ਨਿਕਲਣ ਲੱਗਿਆ, ਜਦੋਂ ਇਹ ਮੈਨੂੰ ਬਲੈਕਮੇਲ ਕਰਨੋਂ ਨਹੀਂ ਹਟਿਆ, ਜਦੋਂ ਇਹ ਮੈਨੂੰ ਕਹਿਣ ਲੱਗਿਆ ਕਿ ਤੂੰ ਰਾਤ ਨੂੰ ਬਾਹਰੇ ਆ, ਮੈਂ ਤੈਨੂੰ ਮਿਲਣਾ ਗਾ, ਜੇ ਵੋ। ਇਸ ਨੇ ਮੇਰੀ ਗੱਡੀ ਦੇ ਵਿੱਚ ਜਦੋਂ ਵੀਡੀਓ ਬਣਾਈ ਸੀ ਤਾਂ ਇਸ ਨੇ ਮੈਨੂੰ ਕਿਹਾ ਸੀਗਾ ਕਿ ਮੇਰੀ ਫਲੈਸ਼ ਲਾਈਟ ਲਾਈ ਹੋਈ ਆ। ਮੈਨੂੰ ਨਹੀਂ ਸੀ ਪਤਾ ਕਿ ਇਹ ਮੇਰੀ ਗਲਤ ਵੀਡੀਓ ਬਣਾ ਰਿਹਾ ਗਾ। ਗੌਰੀ ਨੇ ਇਹ ਸਭ ਆਪਣੀ ਇੰਟਰਵਿਊ ਦੇ ਵਿੱਚ ਦੱਸਿਆ ਤੇ ਉਸ ਤੋਂ ਬਾਅਦ ਪ੍ਰਭ ਨਾਂ ਦਾ ਜੋ ਮੁੰਡਾ ਗਾ, ਇਸ ਦਾ ਬੁਆਏਫ੍ਰੈਂਡ ਸੀਗਾ, ਉਸ ਨੂੰ ਲਗਾਤਾਰ ਲੋਕ ਸੋਸ਼ਲ ਮੀਡੀਆ ਦੇ ਉੱਤੇ ਲਾਹਨਤਾਂ ਪਾ ਰਹੇ ਨੇ, ਕਿਉਂਕਿ ਲੋਕ ਕਹਿ ਰਹੇ ਨੇ ਕਿ ਇਹ ਇੱਕ ਚੰਗੇ ਘਰ ਦਾ ਮੁੰਡਾ ਸੀਗਾ ਤੇ ਗੌਰੀ ਵੀ ਇੱਕ ਚੰਗੇ ਘਰ ਦੀ ਕੁੜੀ ਸੀ। ਕਿਸੇ ਦੀਆਂ ਇਸ ਤਰ੍ਹਾਂ ਵੀਡੀਓ ਵਾਇਰਲ ਕਰਨੀਆਂ ਕੋਈ ਚੰਗੀ ਗੱਲ ਨਹੀਂ ਆ। ਗੌਰੀ ਨੇ ਇੱਕ ਗੱਲ ਇਹ ਵੀ ਕਹੀ ਕਿ ਮੇਰੀਆਂ ਜੋ ਵੀਡੀਓ ਵਾਇਰਲ ਕੀਤੀਆਂ ਨੇ, ਇਸ ਕਰਕੇ ਮੈਂ ਕਿਸੇ ਨੂੰ ਮੂੰਹ ਦਿਖਾਉਣ ਲਾਇਕ ਨਹੀਂ ਰਹੀ, ਨਾ ਮੇਰਾ ਇਸ ਜ਼ਿੰਦਗੀ ਤੇ ਜਿਉਣ ਨੂੰ ਜੀਅ ਕਰਦਾ, ਪਰ ਮੈਂ ਆਪਣੇ ਪਿਤਾ ਦੇ ਕਰਕੇ ਇਹ ਜ਼ਿੰਦਗੀ ਨੂੰ ਜਿਉਣੀ ਆ, ਸਿਰ ਚੱਕ ਕੇ ਜਿਉਣੀ ਆ, ਕਿਉਂਕਿ ਮੇਰੀ ਕੋਈ ਗਲਤੀ ਨਹੀਂ। ਮੈਂ ਤਾਂ ਆਪਣੇ ਚਾਹੁਣ ਵਾਲੇ ਨੂੰ ਦਿਲ ਤੋਂ ਪਿਆਰ ਕੀਤਾ ਸੀ, ਪਰ ਮੈਨੂੰ ਨਹੀਂ ਸੀ ਪਤਾ ਕਿ ਇਹ ਮੁੰਡਾ ਇਸ ਤਰ੍ਹਾਂ ਦਾ ਨਿਕਲੂਗਾ। ਕੀ ਤੁਸੀਂ ਇਸ ਮਸਲੇ ਨੂੰ ਜਾਂ ਇਸ ਮਾਮਲੇ ਨੂੰ ਕਿਸ ਤਰ੍ਹਾਂ ਸੋਚਦੇ ਹੋ? ਪਰ ਕਮੈਂਟਾਂ ਦੇ ਵਿੱਚ ਜਾ ਕੇ ਇਸ ਮੁੰਡੇ ਨੂੰ ਲਾਹਨਤਾਂ ਜ਼ਰੂਰ ਪਾਇਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ ਵੱਡੀ ਅਪਡੇਟ ਦੇ ਨਾਲ। ਤਦ ਤੱਕ ਲਈ ਰੱਬ ਰਾਖਾ।